ਦੇਸ਼ ਵਿੱਚ ਔਰਤਾਂ ਤੇ ਅਤਿਆਚਾਰ ਹੋ ਰਿਹਾ ਹੈਗਾ, ਦੇਸ਼ ਦੇ ਅੰਦਰ ਔਰਤਾਂ ਦੇ ਖਿਲਾਫ ਕੋਈ ਨਾ ਕੋਈ ਸਾਜ਼ਿਸ਼ ਰਚੀ ਜਾ ਰਹੀ ਆ, ਉਸੇ ਜਗ੍ਹਾ ਦੇ ਉੱਤੇ ਔਰ ਦਿੱਲੀ ਦੀ ਰਾਜਧਾਨੀ ਦੇ ਅੰਦਰ ਅਰਵਿੰਦ ਕੇਜਰੀਵਾਲ ਜੀ ਨੇ ਇੱਕ ਮਹਿਲਾ ਨੂੰ ਮੁੱਖ ਮੰਤਰੀ ਬਣਾਇਆ ਗਿਆ। ਇਹ ਮੈਂ ਸਮਝਦਾ ਬਹੁਤ ਵੱਡਾ ਇਤਿਹਾਸਕ ਕਦਮ ਅਰਵਿੰਦ ਕੇਜਰੀਵਾਲ ਜੀ ਨੇ ਚੁੱਕਿਆ ਗਿਆ। ਔਰ ਦੂਸਰਾ ਇਹ ਵੀ ਬਹੁਤ ਵੱਡਾ ਇਤਿਹਾਸਕ ਕਦਮ ਆ ਕਿ ਭਾਰਤੀ ਜਨਤਾ ਪਾਰਟੀ ਝੂਠੇ ਫਰਜ਼ੀ ਮਨਘੜਤ ਸਟੋਰੀਆਂ ਬਣਾ ਕੇ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਉੱਪਰ ਦੋਸ਼ ਲਾ ਰਹੀ ਆ, ਕਿਉਂਕਿ ਇੱਕ ਪਾਸੇ ਭਾਰਤੀ ਜਨਤਾ ਪਾਰਟੀ ਦਾ ਝੂਠ ਆ ਔਰ ਦੂਜੇ ਪਾਸੇ ਆਮ ਆਦਮੀ ਪਾਰਟੀ ਦਾ ਸੱਚ ਆ, ਔਰ ਸੱਚ ਤੇ ਝੂਠ ਦੀ ਲੜਾਈ ਆ ਔਰ ਫੈਸਲਾ ਲੋਕਾਂ ਨੇ ਕਰਨਾਗਾ।
ਆਮ ਆਦਮੀ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਔਰ ਮਨੀਸ਼ ਸਿਸੋਦੀਆ ਦੇ ਸਭ ਤੋਂ ਭਰੋਸੇਮੰਦ ਨੇਤਾ ਆਤਿਸ਼ੀ ਉਹਨਾਂ ਨੂੰ ਅੱਜ ਸੀਐਮ ਅਨਾਉਂਸ ਕੀਤਾ ਗਿਆ। ਪੰਜਾਬ ਦੇ ਵਿੱਚ ਕੀ ਰਿਐਕਸ਼ਨ ਹੈ ਆਮ ਆਦਮੀ ਪਾਰਟੀ ਦੇ? ਸਾਡੇ ਨਾਲ ਫਾਈਨਾਂਸ ਮਿਨਿਸਟਰ ਹਰਪਾਲ ਚੀਮਾ ਮੌਜੂਦ ਨੇ। ਚੀਮਾ ਸਾਹਿਬ, ਕਿਵੇਂ ਦੇਖਦੇ ਹੋ? ਹਾਲਾਂਕਿ ਜੇਕਰ ਓਪੋਜੀਸ਼ਨ ਦੀ ਗੱਲ ਕੀਤੀ ਜਾਏ ਤਾਂ ਤਰ੍ਹਾਂ ਤਰ੍ਹਾਂ ਦੇ ਰਿਐਕਸ਼ਨਸ ਵੀ ਆ ਰਹੇ ਨੇ ਕਿ ਆਮ ਆਦਮੀ ਪਾਰਟੀ ਕੋਲ ਵਿਕਲਪ ਨਹੀਂ ਬਚਿਆ ਸੀ, ਇਸ ਕਰਕੇ ਫੈਸਲਾ ਲੈਣਾ ਪੈ ਗਿਆ।
ਦੇਖੋ, ਮੈਂ ਸਮਝਦਾ ਅੱਜ ਇੱਕ ਬੜਾ ਇਤਿਹਾਸਕ ਫੈਸਲਾ ਅਰਵਿੰਦ ਕੇਜਰੀਵਾਲ ਜੀ ਨੇ ਕੀਤਾ ਔਰ ਵੱਡੇ ਇਤਿਹਾਸਕ ਜਿਹੜੇ ਕਦਮ ਨੇ ਅੱਜ ਆਮ ਆਦਮੀ ਪਾਰਟੀ ਦੀ ਹਿਸਟਰੀ ਦੇ ਅੰਦਰ, ਦੇਸ਼ ਦੀ ਲੋਕਤੰਤਰ ਦੇ ਅੰਦਰ ਅਰਵਿੰਦ ਕੇਜਰੀਵਾਲ ਜੀ ਨੇ ਚੁੱਕੇ ਨੇ। ਸਭ ਤੋਂ ਵੱਡਾ ਮੈਂ ਸਮਝਦਾ ਲੋਕਤੰਤਰਿਕ ਫੈਸਲਾ ਇਹ ਆ ਕਿ ਮਹਿਲਾਵਾਂ, ਸਾਡੀਆਂ ਮਾਵਾਂ ਭੈਣਾਂ, ਸਾਡੀਆਂ ਬੱਚੀਆਂ ਨੂੰ ਇੱਕ ਹੋਰ ਤਾਕਤਵਰ ਬਣਾਇਆ ਗਿਆ। ਜਦੋਂ ਭਾਰਤੀ ਜਨਤਾ ਪਾਰਟੀ ਦੀ ਰਾਜ ਦੇ ਅੰਦਰ ਦੇਸ਼ ਵਿੱਚ ਔਰਤਾਂ ਤੇ ਅਤਿਆਚਾਰ ਹੋ ਰਿਹਾ ਹੈਗਾ, ਦੇਸ਼ ਦੇ ਅੰਦਰ ਔਰਤਾਂ ਦੇ ਖਿਲਾਫ ਕੋਈ ਨਾ ਕੋਈ ਸਾਜ਼ਿਸ਼ ਰਚੀ ਜਾ ਰਹੀ ਆ, ਉਸੇ ਜਗ੍ਹਾ ਦੇ ਉੱਤੇ ਔਰ ਦਿੱਲੀ ਦੀ ਰਾਜਧਾਨੀ ਦੇ ਅੰਦਰ ਅਰਵਿੰਦ ਕੇਜਰੀਵਾਲ ਜੀ ਨੇ ਇੱਕ ਮਹਿਲਾ ਨੂੰ ਮੁੱਖ ਮੰਤਰੀ ਬਣਾਇਆ ਗਿਆ। ਇਹ ਮੈਂ ਸਮਝਦਾ ਬਹੁਤ ਵੱਡਾ ਇਤਿਹਾਸਕ ਕਦਮ ਅਰਵਿੰਦ ਕੇਜਰੀਵਾਲ ਜੀ ਨੇ ਚੁੱਕਿਆ ਗਿਆ। ਔਰ ਦੂਸਰਾ ਇਹ ਵੀ ਬਹੁਤ ਵੱਡਾ ਇਤਿਹਾਸਕ ਕਦਮ ਆ ਕਿ ਭਾਰਤੀ ਜਨਤਾ ਪਾਰਟੀ ਝੂਠੇ ਫਰਜ਼ੀ ਮਨਘੜਤ ਸਟੋਰੀਆਂ ਬਣਾ ਕੇ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਉੱਪਰ ਦੋਸ਼ ਲਾ ਰਹੀ ਆ, ਕਦੇ ਕੋਈ ਦੋਸ਼, ਕਦੇ ਕੋਈ ਦੋਸ਼। ਅਰਵਿੰਦ ਕੇਜਰੀਵਾਲ ਜੀ ਨੇ ਫੈਸਲਾ ਕੀਤਾ ਕਿ ਮੈਂ ਲੋਕਾਂ ਦੀ ਕਚਹਿਰੀ 'ਚ ਜਾ ਕੇ ਫੈਸਲਾ ਕਰਵਾਉਂਗਾ, ਜਿਵੇਂ ਲੋਕ ਫੈਸਲਾ ਕਰਨਗੇ ਮੈਂ ਉਸ ਫੈਸਲੇ ਤੇ ਖੜੂੰਗਾ, ਕਿਉਂਕਿ ਇੱਕ ਪਾਸੇ ਭਾਰਤੀ ਜਨਤਾ ਪਾਰਟੀ ਦਾ ਝੂਠ ਆ ਔਰ ਦੂਜੇ ਪਾਸੇ ਆਮ ਆਦਮੀ ਪਾਰਟੀ ਦਾ ਸੱਚ ਆ, ਔਰ ਸੱਚ ਤੇ ਝੂਠ ਦੀ ਲੜਾਈ ਆ ਔਰ ਫੈਸਲਾ ਲੋਕਾਂ ਨੇ ਕਰਨਾਗਾ। ਸੋ ਮੈਂ ਸਮਝਦਾਗਾ ਦਿੱਲੀ ਦੇ ਲੋਕ ਫੈਸਲਾ ਕਰਨਗੇ ਔਰ ਅਰਵਿੰਦ ਕੇਜਰੀਵਾਲ ਜੀ ਜਿਹੜਾ ਇੱਕ ਪਾਕ ਸਾਫ਼ ਬਰੀ ਹੋ ਕੇ ਲੋਕਾਂ ਦੀ ਕਚਹਿਰੀ 'ਚ ਬਰੀ ਹੋ ਕੇ ਤੇ ਜਿਹੜਾ ਦਿੱਲੀ ਦੇ ਮੁੱਖ ਮੰਤਰੀ ਦੁਬਾਰਾ ਬਣਨਗੇ ਔਰ ਵੱਡੇ ਭਾਰੀ ਬਹੁਮਤ ਦੇ ਨਾਲ ਆਮ ਆਦਮੀ ਪਾਰਟੀ ਜਿਹੜੀ ਦੁਬਾਰਾ ਸੱਤਾ 'ਚ ਆਊਗੀ ਔਰ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਮਾੜਾ ਡਿਜ਼ਾਈਨ ਤਿਆਰ ਕੀਤਾ, ਜਿਹੜਾ ਉਹਨੇ ਝੂਠੀ ਜਿਹੜੀ ਕਹਾਣੀਆਂ ਬਣਾਈਆਂ ਨੇ, ਉਹ ਲੋਕਾਂ ਦੀ ਕਚਹਿਰੀ 'ਚ ਫੇਲ ਹੋਣਗੀਆਂ।
ਜਿੰਨਾ ਟਾਈਮ ਕੇਜਰੀਵਾਲ ਜੇਲ੍ਹ 'ਚ ਰਹੇ ਸੀ, ਛੇ ਤੋਂ ਵੱਧ ਵਿਭਾਗ ਜਿਹੜੇ ਨੇ ਆਤਿਸ਼ੀ ਉਹਨਾਂ ਨੇ ਸੰਭਾਲੇ ਸੀ, ਲੇਕਿਨ ਐਲਜੀ ਦੇ ਨਾਲ ਜਿਹੜੀ ਸ਼ੁਰੂ ਤੋਂ ਟਸਲ ਚੱਲਦੀ ਆ ਰਹੀ ਸੀ, ਹੁਣ ਚੈਲੰਜਿੰਗ ਤੁਸੀਂ ਕਿੰਨਾ ਕੁ ਮੰਨਦੇ ਹੋ ਆਤਿਸ਼ੀ ਉਹਨਾਂ ਵਾਸਤੇ?
ਦੇਖੋ, ਇਹ ਤਾਂ ਇਤਿਹਾਸ ਰਿਹਾਗਾ, ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਦਿੱਲੀ ਦੇ ਐਲਜੀ ਦੁਆਰਾ ਕਿੰਨਾ ਤੰਗ ਪਰੇਸ਼ਾਨ ਕੀਤਾ ਜਾਂਦਾ ਰਿਹਾ। ਦਿੱਲੀ ਦੇ ਅੰਦਰ ਕਿੰਨੀ ਵਾਰ ਅਰਵਿੰਦ ਕੇਜਰੀਵਾਲ ਜੀ ਨੂੰ ਧਰਨਾ ਦੇ ਕੇ ਐਲਜੀ ਦੇ ਦਫ਼ਤਰ ਦੇ ਅੰਦਰ ਧਰਨਾ ਦੇਣਾ ਪਿਆ ਕਿ ਸਾਡੇ ਆ ਐਕਟ ਉਹ ਪਾਸ ਕਰੋ, ਆ ਆ ਜਿਹੜੇ ਕਾਨੂੰਨ ਨੇ ਪਾਸ ਕਰੋ ਜਿਹਦਾ ਦਿੱਲੀ ਦੇ ਲੋਕਾਂ ਦਾ ਫਾਇਦਾ ਹੁੰਦਾ ਹੈ। ਹੁਣ ਦਿੱਲੀ ਦੇ ਲੋਕਾਂ ਨੂੰ ਪਤਾ ਹੈਗਾ ਕਿ ਉਹਨਾਂ ਦਾ ਪੁੱਤਰ ਅਰਵਿੰਦ ਕੇਜਰੀਵਾਲ ਜੀ ਉਹਨਾਂ ਦੀ ਕਿੰਨੀ ਸੇਵਾ ਕਰਦਾ, ਦਿੱਲੀ ਦੇ ਲੋਕ ਜਾਣਦੇ ਨੇ। ਚਾਹੇ ਦੋ ਸੌ ਯੂਨਿਟ ਮੁਫਤ ਬਿਜਲੀ ਦੇਣ ਦੀ ਗੱਲ ਆ, ਚਾਹੇ ਮੁਫਤ ਇਲਾਜ ਦੀ ਗੱਲ ਆ, ਚਾਹੇ ਅੱਛੇ ਸਕੂਲ ਬਣਾਉਣ ਦੀ ਗੱਲ ਆ, ਚਾਹੇ ਭ੍ਰਿਸ਼ਟਾਚਾਰ ਮੁਕਤ ਕਰਨ ਦੀ ਗੱਲ ਆ, ਦਿੱਲੀ ਨੂੰ ਇਹ ਵੱਡੇ ਫੈਸਲੇ ਜਿਹੜੇ ਨੇ ਮੈਂ ਸਮਝਦਾ ਅਰਵਿੰਦ ਕੇਜਰੀਵਾਲ ਜੀ ਨੇ ਦਿੱਲੀ ਦੇ ਇਤਿਹਾਸ 'ਚ ਲਏ ਨੇਗੇ। ਸੋ ਐਲਜੀ ਜਿੰਨਾ ਮਰਜ਼ੀ ਜ਼ੋਰ ਲਾ ਲੇ, ਭਾਰਤੀ ਜਨਤਾ ਪਾਰਟੀ ਜਿੰਨਾ ਮਰਜ਼ੀ ਜ਼ੋਰ ਲਾ ਲੇ, ਅਰਵਿੰਦ ਕੇਜਰੀਵਾਲ ਜੀ ਲੋਕਾਂ ਦੀ ਕਚਹਿਰੀ 'ਚ ਬਰੀ ਹੋ ਕੇ ਸਾਹਮਣੇ ਆਉਣਗੇ।
ਸਵਾਤੀ ਮਾਲੀਵਾਲ ਜਿਸ ਤਰੀਕੇ ਰਿਐਕਟ ਕਰ ਰਹੇ ਨੇ, ਉਹ ਉਹਨੂੰ ਉਹਨੂੰ ਕਿਵੇਂ ਦੇਖਦੇ ਹੋ?
ਦੇਖੋ, ਉਹ ਜਿਹੜਾ ਮਰਜ਼ੀ ਰਿਐਕਟ ਕਰੀ ਜਾਣ, ਇਹ ਦੇਸ਼ ਜਾਣਦਾ, ਦੁਨੀਆ ਜਾਣਦੀ ਆ ਕਿ ਇੱਕ ਆਮ ਘਰ ਚੋਂ ਲਿਆ ਕੇ ਉਹਨਾਂ ਨੂੰ ਮੈਂਬਰ ਪਾਰਲੀਮੈਂਟ ਬਣਾਇਆ ਸੀਗਾ। ਉਹ ਜੋ ਕੁਝ ਮਰਜ਼ੀ ਝੂਠ ਬੋਲੀ ਜਾਣ, ਲੋਕਾਂ ਨੂੰ ਪਤਾਗਾ ਕਿ ਆਮ ਆਦਮੀ ਪਾਰਟੀ ਜਿਹੜੀ ਆ ਉਹ ਲੋਕਤੰਤਰਿਕ ਪ੍ਰਕਿਰਿਆ ਦੇ ਨਾਲ ਆਪਣਾ ਮੁੱਖ ਮੰਤਰੀ ਚੁਣਦੀ ਆ। ਦਿੱਲੀ ਦੇ ਲੋਕਾਂ ਨੇ, ਦਿੱਲੀ ਦੀ ਜਿਹੜੇ ਜਿਤਾਏ ਹੋਏ ਵਿਧਾਇਕ ਨੇ, ਉਹਨਾਂ ਨੇ ਆਤਿਸ਼ੀ ਜੀ ਨੂੰ ਮੁੱਖ ਮੰਤਰੀ ਚੁਣਿਆ ਗਿਆ। ਸੋ ਮੈਂ ਸਾਰੇ ਵਿਧਾਇਕ ਸਾਹਿਬਾਨ ਦਾ ਔਰ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦਾ, ਸਮੁੱਚੀ ਲੀਡਰਸ਼ਿਪ ਦਾ ਬਹੁਤ ਬਹੁਤ ਧੰਨਵਾਦ ਵੀ ਕਰਨਾ ਚਾਹੁੰਦਾ।
ਇਸ ਫੈਸਲੇ ਨਾਲ ਤੁਹਾਨੂੰ ਕੀ ਲੱਗਦਾ, ਹਰਿਆਣਾ ਇਲੈਕਸ਼ਨ ਦੇ ਵਿੱਚ ਕਿੰਨਾ ਕੁ ਬੂਸਟ ਜਿਹੜਾ ਮਿਲ ਸਕਦਾ ਹੈ ਆਮ ਆਦਮੀ ਪਾਰਟੀ?
ਦੇਖੋ, ਚਾਹੇ ਹਰਿਆਣਾ ਦੀ ਇਲੈਕਸ਼ਨ ਆ ਜਾਂ ਕਿਤੇ ਹੋਰ ਇਲੈਕਸ਼ਨ ਆ, ਕਿਉਂਕਿ ਆਮ ਆਦਮੀ ਪਾਰਟੀ ਪੂਰੇ ਦੇਸ਼ ਦੇ ਅੰਦਰ ਇਲੈਕਸ਼ਨ ਲੜ ਰਹੀ ਹੈ, ਜਿੱਥੇ ਜਿੱਥੇ ਵੀ, ਉਹ ਤਾਂ ਸਾਰੀ ਜਗ੍ਹਾ ਤੇ ਆਮ ਆਦਮੀ ਪਾਰਟੀ ਹੋਰ ਮਜ਼ਬੂਤ ਹੋਈ ਆ, ਕਿਉਂਕਿ ਆਮ ਆਦਮੀ ਪਾਰਟੀ ਦੇ ਦੋ ਸਟੇਟਾਂ 'ਚ ਮੁੱਖ ਮੰਤਰੀ ਨੇ, ਇੱਕ ਜਗ੍ਹਾ ਤੇ ਜੈਂਟਸ ਮੁੱਖ ਮੰਤਰੀ ਹੈ, ਇੱਕ ਜਗ੍ਹਾ ਤੇ ਵੂਮਨ ਮੁੱਖ ਮੰਤਰੀ ਹੈ। ਬਹੁਤ ਵੱਡੀ ਗੱਲ ਹੈਗੀ। ਅਸੀਂ ਆਪਦਾ ਸਮਤੋਲ ਬਰਾਬਰ ਰੱਖਿਆ ਹੈਗਾ। ਸੋ ਮੈਂ ਸਮਝਦਾ ਸੁਸਾਇਟੀ ਦਾ ਹਰ ਇੱਕ ਵਰਗ ਜਿਹੜਾ ਉਹ ਆਮ ਆਦਮੀ ਪਾਰਟੀ ਦੇ ਇਸ ਫੈਸਲੇ ਦਾ ਬਹੁਤ ਭਰਵਾਂ ਸਵਾਗਤ ਕਰ ਰਿਹਾ ਹੈਗਾ।
ਬਹੁਤ ਸ਼ੁਕਰੀਆ। ਇਸ ਸਾਡੇ ਨਾਲ ਫਾਈਨਾਂਸ ਮਿਨਿਸਟਰ ਹਰਪਾਲ ਚੀਮਾ, ਵੀਡੀਓ ਜਰਨਲਿਸਟ ਵਿਸ਼ਾਲ ਦੇ ਨਾਲ ਪ੍ਰਿਯੰਕਾ ਮਿੱਲੂ, Daily Post Punjab, Haryana, Himachal, Chandigarh.